ਹਾਲੇਲੂਇਆ। ਆਈਏ ਅਸੀਂ ਛੋਟੀ ਜਿਹੀ ਅਸੀਂ ਪ੍ਰਾਰਥਨਾ ਕਰਨ ਜਾ ਰਹੇ ਹਾਂ। ਸਭ ਲੋਕ ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹੋਏ, ਸਿਰਾਂ ਨੂੰ ਝੁਕਾਉਂਦੇ ਹੋਏ ਪਾਕ ਔਰ ਪਵਿੱਤਰ ਹਜ਼ੂਰੀ ਦੇ ਵਿੱਚ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੇ ਕਲਾਮ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਜਿੱਥੇ ਦੋ ਜਾਂ ਤਿੰਨ ਮੇਰਾ ਨਾਂ ਲੈਣਗੇ, ਜਮ੍ਹਾਂ ਹੋਣਗੇ, ਇਕੱਠੇ ਹੋਣਗੇ, ਮੈਂ ਉਹਨਾਂ ਦੇ ਵਿਚਕਾਰ ਹਾਂ। ਆਈਏ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕरें, ਸਿਰਾਂ ਨੂੰ ਝੁਕਾਏਂ, ਅਸੀਂ ਅਰਦਾਸ ਕਰਾਂਗੇ। ਅਸੀਂ ਬੇਨਤੀ ਕਰਨ ਜਾ ਰਹੇ, ਪ੍ਰਾਰਥਨਾ ਕਰਨ ਜਾ ਰਹੇ ਹਾਂ। ਰਾਜਾਓਂ ਕੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਂ ਵਿੱਚ ਪਿਤਾ ਜੀ, ਇੱਕ ਵਾਰ ਫੇਰ ਤੁਹਾਡੇ ਕੋਲ, ਤੁਹਾਡੇ ਚਰਨਾਂ ਦੇ ਵਿੱਚ ਆਉਂਦੇ ਹਾਂ ਪ੍ਰਭੂ ਜੀ। ਆਪਣੀ ਦੇਹ ਨੂੰ, ਪ੍ਰਾਣਾਂ ਨੂੰ, ਆਤਮਾ ਨੂੰ ਲੈ ਕੇ, ਵਚਨ ਨੂੰ ਲੈ ਕੇ, ਲਹੂ ਨੂੰ ਲੈ ਕੇ ਤੁਹਾਡੇ ਕੋਲ ਆਉਂਦੇ ਹਾਂ ਪਿਤਾ ਪਰਮੇਸ਼ਰ। ਅੱਜ ਦੀ ਸੁੰਦਰ ਤੇ ਚੱਲਦੇ ਫਿਰਦੇ ਨਜ਼ਰ ਆਉਣ ਮੇਰੇ ਪਿਤਾ ਪਰਮੇਸ਼ਰ, ਔਰ ਇੱਕ ਇੱਕ ਜਨ ਨੂੰ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੇ, ਤੁਹਾਡੇ ਲਹੂ ਦੇ ਵਿੱਚ ਛਿਪਾ ਦਿੰਦੇ ਆ। ਜਿੰਨੇ ਵੀ ਖੁਦਾਵੰਦ ਤੇਰੇ ਇਸ ਜਗ੍ਹਾ ਤੇ ਖੁਦਾਵੰਦ ਬੇਟੀਆਂ ਬੇਟੇ ਖੁਦਾਵੰਦ ਦੀ ਜਗ੍ਹਾ ਤੇ ਬਿਰਾਜਮਾਨ ਨੇ, ਇੱਕ ਇੱਕ ਜਨ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਜੀਵਨਾਂ ਨੂੰ ਤੁਹਾਡੇ ਲਹੂ ਦੇ ਵਿੱਚ ਛਿਪਾਉਂਦੇ ਆ। ਖੁਦਾਵੰਦ ਰਹਿਮ ਤੇ ਫਜ਼ਲ ਕਰੋ, ਕਿਰਪਾ ਕਰੋ, ਦਇਆ ਕਰੋ, ਇਸ ਬਾਤ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾਓ ਪਿਤਾ ਪਰਮੇਸ਼ਰ। ਜਿੰਨੇ ਵੀ ਤੇਰੇ ਬੇਟੀਆਂ ਤੇਰੇ ਬੇਟੇ ਰਾਸਤੇ ਦੇ ਵਿੱਚ ਆ ਰਹੇ ਨੇ, ਉਹਨਾਂ ਦੀ ਨਿਗਾਹਬਾਨੀ, ਸਹਾਇਤਾ, ਮਦਦ ਕਰ ਖੁਦਾ।
ਅਸੀਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਪਿੰਡ ਮਨਸੂਰਪੁਰ ਵੱਲੋਂ ਔਰ ਕ੍ਰਿਸਚਨ ਕਮਿਊਨਿਟੀ ਵੱਲੋਂ, ਔਰ ਅਸੀਂ ਇਹਨਾਂ ਦਾ ਸਨਮਾਨਿਤ ਕਰਨਾ ਚਾਹੁੰਦੇ ਹਾਂ। ਪ੍ਰੋਫੈਸਰ ਜੀ ਐਸ ਮੁਲਤਾਨੀ ਜੀ ਸਟੇਜ ਤੇ ਪਹੁੰਚਣ।
ਪਿੰਡ ਮਨਸੂਰਪੁਰ ਵਿਖੇ ਕਰਵਾਈ ਗਈ ਕ੍ਰਿਸਚਨ ਭਾਈਚਾਰੇ ਵੱਲੋਂ ਮੀਟਿੰਗ, ਜਿਸ ਵਿੱਚ ਉਚੇਚੇ ਤੌਰ ਤੇ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਨੇ ਆਪਣੀ ਟੀਮ ਸਮੇਤ ਹਾਜ਼ਰੀ ਲਗਵਾਈ ਗਈ ਤੇ ਪ੍ਰਧਾਨ ਸਾਬੀ ਸਿੱਧੂ ਵੱਲੋਂ ਆਪਣੀ ਕਮੇਟੀ ਸਮੇਤ ਇਸ ਮੀਟਿੰਗ 'ਚ ਆਉਣ ਲਈ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਨੂੰ ਜੀ ਆਇਆਂ ਆਖਿਆ ਅਤੇ ਪ੍ਰੋਫੈਸਰ ਜੀ ਤੇ ਉਹਨਾਂ ਦੀ ਟੀਮ ਅਤੇ ਪਿੰਡ ਮਨਸੂਰਪੁਰ ਦੀ ਪੰਚਾਇਤ ਦਾ ਸਰੋਪੇ ਭੇਟ ਕਰਕੇ ਸਵਾਗਤ ਕੀਤਾ ਗਿਆ ਅਤੇ ਆਈਆਂ ਸੰਗਤਾਂ ਨੇ ਪਾਸਟਰ ਗਗਨ ਉੱਪਲ ਜੀ ਦੁਆਰਾ ਕੀਤੀ ਗਈ ਦੁਆ ਪ੍ਰਾਰਥਨਾ ਦੁਆਰਾ ਚੰਗਿਆਈ ਪ੍ਰਾਪਤ ਕੀਤੀ। ਅੱਗੇ ਦੇਖੋ ਪੂਰੀ ਰਿਪੋਰਟ ਸਾਡੇ ਪੱਤਰਕਾਰ ਡਾਕਟਰ ਸ਼ਾਮ ਲਾਲ ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ Hoshiarpur Focus ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਇਹ ਤੁਸੀਂ ਜੋ ਬਹੁਤ ਹੀ ਧਾਰਮਿਕ ਸਮਾਗਮ ਮਨਸੂਰਪੁਰ ਵਿਖੇ ਕਰਾ ਰਹੇ ਹੋ, ਮੇਰੇ ਵੱਲੋਂ ਤੁਹਾਨੂੰ ਸਾਰੀ ਸੰਗਤ ਨੂੰ, ਸਾਰੇ ਭਰਾਵਾਂ ਨੂੰ ਲੱਖ ਲੱਖ ਮੁਬਾਰਕ। ਪ੍ਰਭੂ ਯਿਸੂ ਮਸੀਹ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਤਰੱਕੀਆਂ ਕਰੋ, ਐਦਾਂ ਦੇ ਧਾਰਮਿਕ ਸਮਾਗਮ ਪਿੰਡਾਂ ਵਿੱਚ ਕਰਾਉਂਦੇ ਰਹੋ, ਲੋਕਾਂ ਨੂੰ ਚੰਗੀ ਸਿਹਤ ਦਿੰਦੇ ਰਹੋ। ਇਹ ਮੇਰੀ ਪ੍ਰਭੂ ਯਿਸੂ ਮਸੀਹ ਅੱਗੇ ਬੇਨਤੀ ਹੈ, ਅਰਦਾਸ ਹੈ। ਜਿਵੇਂ ਮੇਰੇ ਵੀਰ ਨੇ ਦੱਸਿਆ ਕਿ ਮੇਰਾ ਵੀ ਇਹੋ ਹੀ ਪਿੰਡ ਹੈ, ਤੋ ਮੇਰਾ ਘਰ ਇਹੋ ਹੀ ਹੈ ਅਸਲੀ, ਜਿੱਥੇ ਮਰਜ਼ੀ ਮੈਂ ਜਾਵਾਂ, ਚਾਹੇ ਤਿੰਨ ਸੌ ਪਿੰਡਾਂ ਮੁਕੇਰੀਆਂ, ਪਰ ਜਦੋਂ ਮੈਂ ਮਨਸੂਰਪੁਰ ਆਉਣਾ ਉਦੋਂ ਫੀਲਿੰਗ ਕੁਛ ਹੋਰ ਹੁੰਦੀ ਹੈ। ਸੋ ਮੈਂ ਇੱਕ ਪ੍ਰੋਗਰਾਮ ਅਜੇ ਹੋਰ ਅਟੈਂਡ ਕਰਨਾ, ਤੁਸੀਂ ਸਮਝ ਸਕਦੇ ਹੋ ਅਸੀਂ ਸਵੇਰ ਦੇ ਲੱਗੇ ਹੋਏ ਆ। ਮੈਂ ਇੱਥੇ ਸਾਰੀ ਖਾਸ ਕਰਕੇ ਕ੍ਰਿਸਚੀਅਨ ਕਮਿਊਨਿਟੀ ਜਿਹੜੀ ਸਾਡੇ ਭਰਾ ਇਕੱਠੇ ਹੋਏ ਆ, ਉਹਨਾਂ ਨੂੰ ਦੱਸਣਾ ਚਾਹੂੰਗਾ ਕਿ ਇੱਕ ਸੜਕ ਜਿਹੜੀ ਤੁਹਾਡੀ ਤੁਸੀਂ ਕਿਹਾ ਸੀਗਾ ਸੜਕ ਤੋਂ, ਪੱਕੀ ਸੜਕ ਤੋਂ ਆਪਣੇ ਸ਼ਮਸ਼ਾਨ ਘਾਟ ਤੱਕ ਉਹ ਪੱਕੀ ਹੋ ਰਹੀ ਹੈ। ਉਸ ਤੇ ਜਿੰਨੇ ਪੈਸੇ ਲੱਗਣਗੇ ਉਹ ਮੈਂ ਸਰਪੰਚ ਸਾਹਿਬ ਨੂੰ ਕਹਿ ਦਿੱਤਾ, ਉਹ ਅਸੀਂ ਲਗਾ ਕੇ ਉਹ ਇੰਟਰਲੋਕ ਲੱਗਣੀ ਸਰਪੰਚ ਸਾਹਿਬ, ਇੰਟਰਲੋਕ ਤੇ ਉਹ ਪੱਕੀ ਹੋਏਗੀ। ਦੂਜਾ, ਸਰਕਾਰ ਵੱਲੋਂ ਦੋ ਲੱਖ ਰੁਪਈਆ ਤੁਹਾਡੀ ਕਮਿਊਨਿਟੀ ਦੇ ਜਿਹੜਾ ਉਹ ਸ਼ੈੱਡ ਬਣਾਉਣਾ ਹੈ, ਉਹਦੇ ਵਾਸਤੇ ਮੈਂ ਅੱਜ ਤੁਹਾਨੂੰ ਅਨਾਉਂਸ ਕਰਕੇ ਜਾਂਦਾ, ਦੋ ਲੱਖ ਰੁਪਈਆ ਸਰਪੰਚ ਸਾਹਿਬ ਕੋਲ ਪਹੁੰਚ ਜਾਏ, ਕਿਉਂਕਿ ਤੁਹਾਨੂੰ ਪਤਾ ਵੀ ਇਹ ਪੈਸਾ ਲੱਗਣਾ ਥਰੂ ਸਰਪੰਚ ਸਾਹਿਬ ਹੀ, ਇਹ ਪੰਚਾਇਤ ਥਰੂ ਲੱਗਣਾ ਹੈ। ਸੋ ਸਰਪੰਚ ਸਾਹਿਬ, ਦੋ ਲੱਖ ਰੁਪਈਆ ਤੁਹਾਡੇ ਕੋਲੇ ਇਹਨਾਂ ਦੇ ਜਿਹੜਾ ਸ਼ੈੱਡ ਬਣਾਉਣਾ ਹੈ ਉੱਥੇ ਸ਼- ਸ਼ਮਸ਼ਾਨ ਘਾਟ ਦੇ ਵਿੱਚ, ਉਹਦੇ ਵਾਸਤੇ ਮੈਂ ਜਲਦੀ ਭੇਜ ਦੂੰਗਾ ਤਾਂ ਕਿ ਉਹ ਆਪਣਾ ਸ਼ੈੱਡ ਬਣ ਸਕੇ। ਸ਼ੈੱਡ ਸ਼ੁਰੂ ਕਰੋ, ਪੈਸੇ ਜੇ ਹੋਰ ਚਾਹੀਦੇ ਹੋਏ ਦੱਸ ਦਿਓ, ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਪੈਸੇ ਹੋਰ ਦਵਾ ਦਾਂਗੇ। ਸੋ ਇਹ ਜਿਹੜਾ ਛੋਟੀ ਜਿਹੀ ਭੇਟ ਮੇਰੇ ਵੱਲੋਂ ਕਬੂਲ ਕਰੋ। ਇਹ ਤੁਸੀਂ ਸ਼ੈੱਡ ਸ਼ੁਰੂ ਕਰੋ, ਜੇ ਲੋੜ ਪਈ ਤੇ ਪੈਸੇ ਮੈਂ ਹੋਰ ਦਵਾ ਦੂੰਗਾ ਤਾਂ ਕਿ ਆਪਾਂ ਸ਼ੈੱਡ ਨੂੰ ਸ਼ਮਸ਼ਾਨ ਘਾਟ 'ਚ ਕੰਪਲੀਟ ਕਰਨਾ, ਤਾਂ ਕਿ ਆਪਾਂ ਜਦੋਂ ਕਿਸੇ ਨੂੰ ਕਿਸੇ ਅਰਥੀ ਨੂੰ ਦਫਨਾਉਣ ਜਾਂਦੇ ਹਾਂ ਜਾਂ ਕੁਝ ਹੁਣ ਜਾਣਾ, ਐਸਾ ਮੌਸਮ ਮਾੜਾ ਸਮਾਂ ਆਉਂਦਾ ਹੈ ਜਾਂ ਉੱਥੇ ਬਹਿਣਾ ਪਵੇ ਤੇ ਬੈਠਣ ਵਾਸਤੇ ਸਾਡੇ ਕੋਲ ਜਗ੍ਹਾ ਹੋਣੀ ਜ਼ਰੂਰੀ ਹੈ। ਉਹ ਮੈਂ ਸਮਝਦਾ ਕਿ ਆਪਾਂ ਸਾਰੇ ਰਲ ਮਿਲ ਕੇ ਉਹਨੂੰ ਕੰਪਲੀਟ ਕਰਾਈਏ। ਸਾਡੇ ਪਿੰਡ ਦੀ ਪੰਚਾਇਤ ਨੂੰ ਮੈਂ ਪਹਿਲਾਂ ਹੀ ਕਿਹਾ, ਤੁਹਾਡੇ ਨਾਲ ਨੇ, ਸਾਰੇ ਭਰਾ ਤੁਹਾਡੇ ਨਾਲ ਨੇ, ਤਾਂ ਕਿ ਆਪਾਂ ਜਿਹੜੀ ਇਹ ਬਹੁਤ ਚਿਰਾਂ ਦੀ ਆਪਣੀ ਮੰਗ ਸੀਗੀ, ਲੋੜ ਵੀ ਸੀਗੀ, ਉਹਨੂੰ ਆਪਾਂ ਜਲਦੀ ਤੋਂ ਜਲਦੀ ਪੂਰਾ ਕਰ ਸਕੀਏ। ਸੋ ਮੈਂ ਇਹਨਾਂ ਲਫ਼ਜ਼ਾਂ ਨਾਲ ਤੁਹਾਡੇ ਤੋਂ ਖਿਮਾ ਚਾਹੂੰਗਾ ਕਿ ਅਸੀਂ ਅੱਗੇ ਵੀ ਜਾਣਾ ਹੈ। ਤੁਸੀਂ ਸਾਨੂੰ ਇੱਥੇ ਬੁਲਾ ਕੇ ਮਾਣ ਸਨਮਾਨ ਦਿੱਤਾ ਹੈ, ਉਹਦੇ ਵਾਸਤੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਜੈ ਮਸੀਹ ਦੀ।
ਥੱਕ ਗਈ ਮੈਂ ਹਾਰ ਗਈ ਹਾਂ, ਆਪਣੇ ਰੋਗ ਤੋਂ ਹਾਰ ਗਈ ਹਾਂ। ਥੱਕ ਗਈ ਮੈਂ ਹਾਰ ਗਈ ਹਾਂ, ਆਪਣੇ ਰੋਗ ਤੋਂ ਹਾਰ ਗਈ ਹਾਂ। ਕਦੇ ਵੀ ਨਾ ਕਿਸੇ ਵੱਲ ਜਾਵਾਂਗੀ, ਕਦੇ ਵੀ ਨਾ ਕਿਸੇ ਵੱਲ ਜਾਵਾਂਗੀ। ਤੇਰਾ ਪੱਲਾ ਚੁੱਕ ਕੇ ਚੰਗੀ ਹੋ ਜਾਵਾਂਗੀ। ਓ ਯਿਸੂ ਜੀ, ਤੇਰਾ ਪੱਲਾ ਚੁੱਕੇ, ਪੱਲਾ ਚੁੱਕੇ, ਪੱਲਾ ਚੁੱਕੇ ਹੋਵੇ, ਜਿੱਥੇ ਵੀ ਜਾਵਾਂ ਹੋਵੇ, ਤੇਰੀ ਹਜ਼ੂਰੀ ਮੇਰੇ ਨਾਲ ਨਾਲ ਹੋਵੇ, ਤੇਰੀ ਹਜ਼ੂਰੀ ਮੇਰੇ ਨਾਲ ਨਾਲ ਹੋਵੇ, ਤੇਰੀ ਹਜ਼ੂਰੀ ਮੇਰੇ ਨਾਲ ਨਾਲ ਹੋਵੇ। ਤੇਰੀ ਹਜ਼ੂਰੀ ਮੈਥੋਂ ਵੱਖਰੀ ਨਾ ਹੋਵੇ, ਵੈਰੀ ਸ਼ੈਤਾਨ ਮੇਰੇ ਲਾਗੇ ਨਾ ਖਲੋਵੇ। ਤੇਰੀ ਹਜ਼ੂਰੀ ਮੈਥੋਂ ਵੱਖਰੀ ਨਾ ਹੋਵੇ। ਰੂਹ ਦੀ ਤਲਵਾਰ ਮੇਰੇ ਨਾਲ ਨਾਲ।
आत्मा उस जगह पर मंडराया, then कुछ क्रिएशन हुआ। हालेलुया। Then उजाला हुआ, then दिन रात बने, then तारे बने, then समंदर बनाए, परमेश्वर ने मच्छियां बनाई, पेड़ पौधे बनाए। हालेलुया। कब? जब वो प्रेजेंस थी। हालेलुया। अगर हम प्रेजेंस को मीट करेंगे, मीट करेंगे तो आप कभी भी उस हजूरी को छोड़ोगे नहीं। हालेलुया। एक इंसान कहे, कोई पर्सन आए, मैं उससे कहूँ प्रभु के कोड़े खाने से चंगा हो जा, है ना? अगर तो शब्द मेरे पास है, परमेश्वर की हजूरी मेरे, तो वो तुम्हें उचित समय में बढ़ाएगा। हालेलुया। You know, आपको मैं बताना चाहती हूँ, सबसे जो सबसे अधिक आदम का नुकसान हुआ वो अदन की वाटिका से बाहर आना नहीं था, वो परमेश्वर की हजूरी जिस ठंडी के समय में वो खुदावंद से बातें कर रहा होता था वो मिस कर गया। हालेलुया। आज इंसान को परमेश्वर, और you know मैं बताना चाहती हूँ, देखो जब आदम बाहर चले गया परमेश्वर की प्रेजेंस में, अ, बताना चाहती हूँ क्योंकि बहुत लॉन्ग हो जाएगा जब तक हम न्यू टेस्टामेंट में जाएंगे, तो मैं बीच बीच में अ, क्यों? क्योंकि वो परमेश्वर की हजूरी में रहा। जब नूह एक धर्मी पुरुष था और परमेश्वर का भय मानने वाला था, वो और उसकी फैमिली ही सेव हुई। हालेलुया। काल के दिनों में हजूरी आपको सेव करेगी। बीमारियों के समय में खुदावंद की हजूरी आपकी बीमारियों को हीलिंग में।
ਪੱਲੇ ਕੁਝ ਨਾ ਆਇਆ, ਸਭ ਤੋਂ ਆਲਾ ਨਾਮ ਮਸੀਹ ਦਾ, ਸਭ ਤੋਂ ਆਲਾ ਮਸੀਹ ਦਾ, ਸਭ ਤੋਂ ਆਲਾ ਨਾਮ ਮਸੀਹ ਦਾ, ਸਭ ਤੋਂ ਆਲਾ ਮਸੀਹ ਦਾ।
ਅੱਖਾਂ ਬੰਦ ਕਰੋ, ਆਈਜ਼ ਕਲੋਜ਼ ਕਰੋ, ਅੱਖਾਂ ਨੂੰ ਬੰਦ ਕਰੋ। Thank you Jesus. Fire receive ਕਰ anointing Jesus. Receive fire in Jesus. Receive ਕਰ fire, receive ਕਰ anointing, receive ਕਰ fire.
ਸੁਣ ਲੈ ਜੇ ਕੰਨ ਲਾ, ਸੁਣ ਲੈ ਜੇ ਕੰਨ ਲਾ।
Thank ਜੀ thank you Jesus, thank you Heavenly Father. ਅੱਜ ਅਸੀਂ ਮੁਕੇਰੀਆਂ ਦੇ ਵਿੱਚ ਮਨਸੂਰਪੁਰ ਵਿਲੇਜ ਦੇ ਵਿੱਚ ਆਏ ਹਾਂ ਐਂਡ ਖੁਦਾਵੰਦ ਦਾ ਮੈਸੇਜ ਲੈ ਕੇ ਆਏ ਹਾਂ ਕਿ ਪਰਮੇਸ਼ਰ ਯੀਸ਼ੂ ਮਸੀਹ ਇੱਕ ਜੀਵਤਾ ਪਰਮੇਸ਼ਰ ਆ ਜੋ ਤੁਹਾਡੀਆਂ ਜ਼ਿੰਦਗੀਆਂ ਦੇ ਹਰ ਦੁੱਖ ਨੂੰ, ਤਕਲੀਫ ਨੂੰ, ਬਿਮਾਰੀਆਂ ਨੂੰ ਦੂਰ ਕਰਦਾ ਆ। ਇੱਥੇ ਜੀਵਤੇ ਪਰਮੇਸ਼ਰ ਦਾ ਅੱਜ ਅਸੀਂ ਡੈਮੋਸਟ੍ਰੇਸ਼ਨ ਦੇਖੀ, ਕਿਸ ਤਰ੍ਹਾਂ ਪਰਮੇਸ਼ਰ ਨੇ, ਪਵਿੱਤਰ ਆਤਮਾ ਨੇ ਕੰਮ ਕੀਤੇ, ਬਹੁਤ ਸਾਰੇ ਰੋਗੀ ਚੰਗੇ ਹੋਏ। ਜੇ ਤੁਸੀਂ ਸੱਚਮੁੱਚ ਜੀਸਸ ਨੂੰ ਆਪਣਾ ਉਧਾਰਕਰਤਾ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਦੇ ਆ, ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇਗਾ। ਤੁਸੀਂ ਆਪਣੀ ਲਾਈਫ ਖੁਦਾਵੰਦ ਯੀਸ਼ੂ ਮਸੀਹ ਨੂੰ ਦਿਓ। ਉਹ ਇੱਕ ਜੀਵਤਾ ਪਰਮੇਸ਼ਰ ਆ ਜੋ ਤੁਹਾਡੀ ਲਾਈਫ ਨੂੰ ਬਲੈਸ ਕਰਨਾ ਚਾਹੁੰਦਾ ਆ। ਅੱਜ ਮੈਂ ਇਸ ਪ੍ਰੈਸ ਦੇ ਜਰੀਏ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ। ਬਾਈਬਲ ਦੇ ਵਿੱਚ ਲਿਖਿਆ, ਚੱਖੋ ਤੇ ਪਰਖੋ ਯਹੋਵਾ ਭਲਾ ਆ। ਜੇ ਤੁਸੀਂ ਉਹਦੀ ਭਲਾਈ ਨੂੰ ਚੱਖਣਾ ਚਾਹੁੰਦੇ, ਇੱਕ ਜੀਵਿਤ ਚਰਚ ਵਿੱਚ ਆਓ। ਤੁਸੀਂ ਮੈਸੇਜ ਨੂੰ, ਤੁਸੀਂ ਸਰਮਨ ਨੂੰ ਇੰਸਟਾਗ੍ਰਾਮ ਤੇ, YouTube ਤੇ ਪਾਸਟਰ ਗਗਨ ਉੱਪਲ ਦੇ ਨਾਮ ਤੇ ਸੁਣ ਸਕਦੇ ਆ। ਜਦੋਂ ਤੁਸੀਂ ਸੁਣੋਗੇ, ਤੁਹਾਡੀ ਜ਼ਿੰਦਗੀ 'ਚ ਜਿੰਨਾ ਬਰਡਨ ਆ, ਦੁੱਖ ਆ, ਤਕਲੀਫ ਆ, ਖੁਦਾਵੰਦ ਉਹਨਾਂ ਤੋਂ ਤੁਹਾਨੂੰ ਰਿਹਾ ਕਰੇਗਾ। ਕੰਟੈਕਟ ਨੰਬਰ ਵੀ ਦਿੱਤਾ ਹੋਇਆ ਆ ਆਈਡੀ ਦੇ ਵਿੱਚ, ਤੁਸੀਂ ਕਾਲ ਕਰ ਸਕਦੇ ਆ, ਪ੍ਰੇਅਰ ਕਰਵਾ ਸਕਦੇ ਆ। ਕਾਲ ਸੈਂਟਰ ਦੇ ਦੁਆਰਾ ਤੁਹਾਨੂੰ ਗਾਈਡ ਕੀਤਾ ਜਾਵੇਗਾ ਕਿਸ ਤਰ੍ਹਾਂ ਤੁਸੀਂ ਯੀਸ਼ੂ ਮਸੀਹ ਨੂੰ ਆਪਣੇ ਜੀਵਨ ਦੇ ਵਿੱਚ ਉਧਾਰਕਰਤਾ ਗ੍ਰਹਿਣ ਕਰ ਸਕਦੇ ਆ। ਇਨ ਜੀਸਸ ਨੇਮ। ਮੈਂ ਪ੍ਰੈਸ ਰਿਪੋਰਟ ਬ੍ਰਦਰ ਨੂੰ ਬਲੈਸ ਕਰਦੀ ਹਾਂ, ਇਹਨਾਂ ਦੀ ਪੂਰੀ ਟੀਮ ਨੂੰ ਬਲੈਸ ਕਰਦੀ ਹਾਂ। ਪਰਮੇਸ਼ਰ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤਾਇਤ ਨਾਲ ਬਲੈਸ ਕਰਨ, ਯੀਸ਼ੂ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਪਿੰਡ ਮਨਸੂਰਪੁਰ ਦੇ ਵਿੱਚ ਆਏ, ਸੰਗਤਾਂ ਦੀ ਪ੍ਰੇਅਰ ਪ੍ਰਾਰਥਨਾ ਕੀਤੀ, ਤਾਂ ਕੀ ਮਹਿਸੂਸ ਲੱਗ ਰਿਹਾ ਸੰਗਤਾਂ ਪ੍ਰਤੀ?
ਅ, ਜਦੋਂ ਮੈਂ ਸੱਚਮੁੱਚ ਮੈਂ ਅੱਜ ਅ, ਖੁਦਾਵੰਦ ਦੀ ਅ, ਕਲੀਸਿਆ ਦੇ ਵਿੱਚ ਚੱਲ ਰਹੀ ਸੀ, ਬਾਈਬਲ ਦੇ ਵਿੱਚ ਲਿਖਿਆ ਹੈ, ਪਰਮੇਸ਼ਰ ਦਾ ਆਤਮਾ ਕਹਿੰਦਾ ਮੈਂ ਆਪਣੀ ਕਲੀਸਿਆ ਵਿੱਚ ਚੱਲਦਾ ਆ ਨਾ। ਜਦੋਂ ਪਰਮੇਸ਼ਰ ਚੱਲਦਾ ਹੈ ਤੇ ਕੰਮ ਹੁੰਦੇ ਆ। ਤੇ ਉਦੋਂ ਮੈਂ ਦੇਖਿਆ ਲੋਕ ਉਸੇ ਟਾਈਮ ਪਰਮੇਸ਼ਰ ਦਾ ਆਤਮਾ ਛੂਹ ਰਿਹਾ ਸੀ, ਟੱਚ ਕਰ ਰਿਹਾ ਸੀ, ਰੋਗੀ ਚੰਗੇ ਹੋ ਰਹੇ ਸੀ। ਮੈਂ ਬਹੁਤ ਖੁਸ਼ ਹਾਂ ਇਸ ਵਿਲੇਜ ਦੇ ਵਿੱਚ ਆ ਕੇ। ਇੱਥੇ ਦਾ ਅਰੇਂਜਮੈਂਟ ਬਹੁਤ ਹੀ ਅੱਛਾ ਸੀ। ਪਰਮੇਸ਼ਰ ਸਾਰੀ ਟੀਮ ਨੂੰ ਬਲੈਸ ਕਰੇ ਇਨ ਜੀਸਸ ਨੇਮ।
ਹਾਂਜੀ ਪ੍ਰਧਾਨ।
ਸਭ ਤੋਂ ਪਹਿਲਾਂ ਪ੍ਰਭੂ ਯਿਸੂ ਦੇ ਪਵਿੱਤਰ ਨਾਮ ਵਿੱਚ ਜੈ ਮਸੀਹ ਦੀ। ਮੈਂ ਸਾਬੀ ਸਿੱਧੂ, ਕ੍ਰਿਸਚਨ ਪ੍ਰਧਾਨ। ਸਭ ਤੋਂ ਪਹਿਲਾਂ ਮੈਂ ਪਾਸਟਰ ਗਗਨ ਉੱਪਲ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮਨਸੂਰਪੁਰ ਨਗਰ ਵਿੱਚ ਵੱਡਾ ਕਰੂਸੇਡ ਕੀਤਾ ਔਰ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਮਨਸੂਰਪੁਰ ਨਗਰ ਵਿੱਚ ਆਏ, ਔਰ ਦਿਲ ਦੀ ਗਹਿਰਾਈ ਤੋਂ ਪਾਸਟਰ ਜੀ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਔਰ ਅਸੀਂ ਪਾਸਟਰ ਜੀ ਨੂੰ ਕਹਿੰਦੇ ਆ ਕਿ ਅਸੀਂ ਪਾਸਟਰ ਜੀ ਜੇ ਉਹ ਵੀ ਕਰੂਸੇਡ ਆ ਤੁਹਾਡਾ, ਅੱਜ ਦੀ ਤਰੀਕ ਤੋਂ ਸਾਲਾਨਾ ਕਰੂਸੇਡ ਚੱਲੇਗਾ ਔਰ ਪਰਮੇਸ਼ਰ ਆਪ ਸਭ ਨੂੰ ਆਸ਼ੀਸ਼ ਬਰਕਤ ਦੇ। ਆਪ ਸਾਰਿਆਂ ਨੂੰ ਜੈ ਮਸੀਹ ਦੀ।